ਹੁਣ ਇੱਥੇ ਵੱਡਾ ਸਵਾਲ ਇਹ ਸੀ ਕਿ ਆਖਰ ਚੋਰ ਨੂੰ ਕਿਵੇਂ ਪਤਾ ਲੱਗਿਆ ਕਿ ਇਸ ਘਰ ਦੇ ਵਿੱਚ ਸੋਨਾ ਪਿਆ ਗਾ, ਇਸ ਘਰ ਦੇ ਵਿੱਚ ਚੋਰੀ ਕਰਨ ਕਿਵੇਂ ਆ ਗਿਆ ਚੋਰ? ਕਿਉਂਕਿ ਹਮੇਸ਼ਾ ਹੀ ਇਹ ਲੱਗਦਾ ਹੈ ਕਿ ਕੋਈ ਜਾਣਕਾਰ ਬੰਦਾ ਜਾਣਕਾਰੀ ਦਿੰਦਾ ਜਾਂ ਕੋਈ ਭੇਤੀ ਹੁੰਦਾ, ਕਿਉਂਕਿ ਆਪਾਂ ਅਕਸਰ ਹੀ ਇਹ ਗੱਲ ਕਰਦੇ ਹਾਂ ਕਿ ਭੇਤੀ ਬੰਦੇ ਦਾ ਕੰਮ ਹੈ। ਕਹਿੰਦੇ ਨੇ ਕਿ ਜਦੋਂ ਪੁਲਿਸ ਆਪਣੀ ਆਈ ਤੇ ਆ ਜਾਂਦੀ ਹੈ, ਫਿਰ ਤਾਂ ਚਾਹੇ ਗੁਨੇਗਾਰ ਪਤਾਲ ਦੇ ਵਿੱਚ ਕਿਉਂ ਨਾ ਚਲਿਆ ਜਾਵੇ, ਉਸ ਨੂੰ ਵੀ ਕੱਢ ਲਿਆਉਂਦੀ ਹੈ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਦੇ ਵਿੱਚ ਛੇ ਸੱਤ ਲੱਖ ਰੁਪਏ ਦੇ ਗਹਿਣਿਆਂ ਦੀ ਚੋਰੀ ਹੁੰਦੀ ਹੈ ਤੇ ਚੋਰੀ ਬਾਰੇ ਕਿਸੇ ਨੂੰ ਕੁਝ ਵੀ ਨਹੀਂ ਪਤਾ ਸੀ ਕਿ ਕਿਸ ਨੇ ਚੋਰੀ ਕੀਤੀ ਹੈ। ਜਿਨ੍ਹਾਂ ਦੇ ਚੋਰੀ ਹੋਈ ਹੁੰਦੀ ਹੈ, ਉਹ ਵੀ ਇਹ ਸੋਚ ਰਹੇ ਸੀ ਕਿ ਕੋਈ ਜਾਣਕਾਰ ਹੋਵੇਗਾ, ਕੋਈ ਭੇਤੀ ਹੋਵੇਗਾ ਜਿਸ ਨੇ ਇਹ ਚੋਰੀ ਕੀਤੀ ਹੈ। ਤੇ ਪੁਲਿਸ ਨੂੰ ਵੀ ਇਹ ਨਹੀਂ ਪਤਾ ਸੀ ਕਿ ਆਖਰ ਚੋਰ ਕੌਣ ਹੈ, ਕਿਸ ਨੇ ਚੋਰੀ ਕੀਤੀ ਹੈ, ਕਿਉਂਕਿ ਉਸ ਜਗ੍ਹਾ ਉੱਤੇ ਸੀਸੀਟੀਵੀ ਕੈਮਰੇ ਨਹੀਂ ਸੀ। ਪਰ ਪੁਲਿਸ ਫੇਰ ਵੀ ਤਫਤੀਸ਼ ਕਰਦੀ ਹੈ ਤੇ ਆਖਰ ਪੁਲਿਸ ਚੋਰ ਦੇ ਗਲ ਤੱਕ ਪਹੁੰਚ ਜਾਂਦੀ ਹੈ ਤੇ ਚੋਰ ਨੂੰ ਫੜ ਲਿਆ ਜਾਂਦਾ ਹੈ ਤੇ ਉਸ ਤੋਂ ਇਹ ਸਾਰੀਆਂ ਚੀਜ਼ਾਂ ਜੋ ਗਹਿਣੇ ਚੋਰੀ ਹੋਏ ਸੀ, ਉਹ ਸਾਰੇ ਬਰਾਮਦ ਕਰ ਲਿੱਤੇ ਜਾਂਦੇ ਆ। ਕੀ ਹੈ ਇਹ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਬਰਨਾਲਾ, ਬਰਨਾਲੇ ਦੇ ਅਧੀਨ ਪੈਂਦਾ ਨਗਰ ਹੰਡਿਆਇਆ। ਗੱਲ ਹੈ ਚੌਦਾਂ ਦਸੰਬਰ ਦੋ ਹਜ਼ਾਰ ਪੱਚੀ ਦੀ। ਇੱਥੇ ਇੱਕ ਘਰ ਦੇ ਵਿੱਚ ਜਿਸ ਦਿਨ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਸੀ, ਘਰ ਦੇ ਵਿੱਚ ਘਰ ਦਾ ਮੁਖੀ ਵਿਆਹ ਗਿਆ ਹੋਇਆ ਸੀ। ਇੱਕ ਘੰਟੇ ਦੇ ਵਿੱਚ, ਜਾਣੀ ਦੋ ਤੋਂ ਤਿੰਨ ਵਜੇ ਦਾ ਇਹ ਸਮਾਂ ਸੀ, ਇੱਕ ਘੰਟੇ ਬਾਅਦ ਜਦੋਂ ਘਰੇ ਆ ਕੇ ਦੇਖਿਆ ਜਾਂਦਾ ਹੈ ਤਾਂ ਘਰ ਦੇ ਵਿੱਚੋਂ ਕੀਮਤੀ ਗਹਿਣੇ ਗਾਇਬ ਸੀ। ਘਰ ਦੇ ਬਾਹਰ ਜਿੰਦੇ ਲੱਗੇ ਹੋਏ ਸੀ, ਪਰ ਅੰਦਰ ਚੋਰ ਨੇ ਇੱਕ ਦਰਵਾਜ਼ੇ ਦੀ ਚਟਕਣੀ ਨੂੰ ਤੋੜ ਦਿੱਤਾ ਸੀ। ਤੇ ਹੁਣ ਜਦੋਂ ਇਹ ਗੱਲ ਪਤਾ ਲੱਗਦੀ ਹੈ ਤਾਂ ਚਾਰੇ ਪਾਸੇ ਰੌਲਾ ਪੈ ਜਾਂਦਾ ਹੈ, ਕਿਉਂਕਿ ਇਹ ਜੋ ਇਲਾਕਾ ਸੀ ਇਹ ਪੌਸ਼ ਇਲਾਕਾ ਸੀ। ਇੱਥੇ ਅੱਜ ਤੱਕ ਕਦੇ ਵੀ ਐਦਾਂ ਦੀ ਵਾਰਦਾਤ ਨਹੀਂ ਹੋਈ ਸੀ, ਐਦਾਂ ਦੀ ਘਟਨਾ ਨਹੀਂ ਹੋਈ ਸੀ। ਤੇ ਹੁਣ ਸਾਰੇ ਸਹਿਮ ਜਾਂਦੇ ਨੇ ਕਿ ਆਖਰ ਇਹ ਕਾਂਡ ਕਿਸ ਨੇ ਕੀਤਾ, ਕਿਸ ਨੇ ਚੋਰੀ ਕੀਤੀ ਹੈ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਪੁਲਿਸ ਆਉਂਦੀ ਹੈ ਤੇ ਹੁਣ ਇਹ ਜੋ ਚੋਰੀ ਸੀ ਇਹ ਬਿਲਕੁਲ ਬਲਾਈਂਡ ਸੀ, ਕਿਉਂਕਿ ਚੋਰ ਬਾਰੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਸੀ, ਕਿਸੇ ਨੇ ਚੋਰ ਨੂੰ ਦੇਖਿਆ ਨਹੀਂ ਸੀ, ਕੋਈ ਵੀ ਕਲੂ ਇਦਾਂ ਦਾ ਨਹੀਂ ਸੀ ਕਿ ਜਿਸ ਤੋਂ ਪਤਾ ਲੱਗ ਸਕੇ ਕਿ ਚੋਰ ਕਿੱਦਾਂ ਦਾ ਸੀ, ਚੋਰ ਕਿਸ ਚੀਜ਼ ਤੇ ਆਇਆ, ਕਿਵੇਂ ਚੋਰੀ ਹੋਈ, ਜਾਣੀ ਇਹ ਕੁਝ ਕਿਸੇ ਨੂੰ ਵੀ ਨਹੀਂ ਪਤਾ ਸੀ। ਹੁਣ ਪੁਲਿਸ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਸੀ, ਕਿਉਂਕਿ ਛੇ ਸੱਤ ਲੱਖ ਰੁਪਏ ਦੇ ਗਹਿਣਿਆਂ ਦਾ ਸਵਾਲ ਸੀ, ਛੇ ਸੱਤ ਲੱਖ ਰੁਪਏ ਦੀ ਚੋਰੀ ਸੀ।
ਹੁਣ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਦੋ ਸੌ ਬਾਰਾਂ ਨੰਬਰ ਆ ਤਿੰਨ ਸੌ ਪੰਜ, ਤਿੰਨ ਸੌ ਇਕੱਤੀ ਚਾਰ, ਤਿੰਨ ਸੌ ਸਤਾਰਾਂ ਬਟੇ ਦੋ ਬੀ ਐਨ ਐਸ ਦੀਆਂ ਧਾਰਾਵਾਂ ਹੇਠ ਮਾਮਲਾ ਦਰਜ ਕਰ ਲਿੱਤਾ ਜਾਂਦਾ ਹੈ ਨਾ ਮਾਲੂਮ ਵਿਅਕਤੀ ਦੇ ਵਿਰੁੱਧ। ਬਰਨਾਲਾ ਪੁਲਿਸ ਅੱਗੇ ਇਹ ਬਹੁਤ ਵੱਡੀ ਚੁਣੌਤੀ ਸੀ, ਕਿਉਂਕਿ ਇਦਾਂ ਦੀ ਚੋਰੀ ਹੰਡਿਆਏ ਦੇ ਵਿੱਚ ਕਦੇ ਨਹੀਂ ਹੋਈ ਸੀ। ਤਾਂ ਹੁਣ ਡੀਐਸਪੀ ਸਤਵੀਰ ਬੈਂਸ ਆਪਣੀ ਟੀਮ ਨੂੰ ਨਿਰਦੇਸ਼ ਦਿੰਦੇ ਨੇ ਕਿ ਇਹ ਚੋਰੀ ਨੂੰ ਟਰੇਸ ਕਰੋ, ਇਸ ਚੋਰ ਨੂੰ ਫੜੋ। ਤਾਂ ਇੱਧਰ ਜੋ ਚੌਂਕੀ ਇੰਚਾਰਜ ਤਰਸੇਮ ਸਿੰਘ ਸੀ, ਉਹ ਅੱਗੇ ਆਪਣੀ ਟੀਮ ਨੂੰ ਐਕਟਿਵ ਕਰਦੇ ਆ, ਜਿਨ੍ਹਾਂ ਦੇ ਵਿੱਚ ਗੁਰਮੀਤ ਸਿੰਘ ਹੌਲਦਾਰ, ਮਨਪ੍ਰੀਤ ਸਿੰਘ ਹੌਲਦਾਰ, ਜਗਦੇਵ ਸਿੰਘ ਕੱਟੂ ਤੇ ਜਗਜੀਤ ਸਿੰਘ ਹੌਲਦਾਰ, ਇਹਨਾਂ ਦੀ ਇੱਕ ਟੀਮ ਬਣਦੀ ਹੈ। ਤੇ ਹੁਣ ਇਹ ਤਫਤੀਸ਼ ਸ਼ੁਰੂ ਕਰਦੇ ਨੇ ਕਿ ਆਖਰ ਇਹ ਚੋਰ ਕੌਣ ਹੈ ਜਿਸ ਨੇ ਇੱਕ ਪੌਸ਼ ਇਲਾਕੇ ਦੇ ਵਿੱਚ ਚੋਰੀ ਕੀਤੀ ਹੈ, ਦਿਨ ਦਿਹਾੜੇ ਚੋਰੀ ਕੀਤੀ ਹੈ, ਜਾਣੀ ਦਿਨ ਦੇ ਦੋ ਵਜੇ ਤੋਂ ਲੈ ਕੇ ਤਿੰਨ ਵਜੇ ਦੇ ਵਿੱਚ ਵਿੱਚ ਚੋਰੀ ਹੋਈ ਸੀ। ਹੁਣ ਪੁਲਿਸ ਸੀਸੀਟੀਵੀ ਕੈਮਰੇ ਦੇਖਦੀ ਹੈ, ਤਫਤੀਸ਼ ਸ਼ੁਰੂ ਕਰਦੀ ਹੈ, ਤਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਇਹ ਚੋਰ ਆ ਜਾਂਦਾ, ਪਰ ਇਸ ਦੀ ਸ਼ਕਲ ਓਨੀ ਕਲੀਅਰ ਨਹੀਂ ਹੁੰਦੀ। ਪਰ ਇਸ ਚੋਰ ਦਾ ਇਹ ਪਤਾ ਲੱਗਦਾ ਕਿ ਇਹ ਇੱਕ ਐਕਟਿਵਾ ਸਕੂਟਰੀ, ਜੋ ਕਿ ਇੱਕ ਬਰਾਊਨ ਕਲਰ ਦੀ ਸਕੂਟਰੀ ਸੀ, ਉਸ ਤੇ ਆਇਆ ਸੀ। ਉਸ ਦਾ ਨੰਬਰ ਸੀ ਪੀ ਵੀ ਦਸ ਜੀ ਐਫ ਬਾਰਾਂ ਉਨਾਨਵੇਂ। ਹੁਣ ਪੁਲਿਸ ਨੂੰ ਲੱਗਦਾ ਕਿ ਇਸ ਐਕਟਿਵਾ ਦਾ ਨੰਬਰ ਮਿਲ ਗਿਆ ਤੇ ਹੁਣ ਜੋ ਇਹ ਚੋਰ ਹੈ ਇਹ ਵੀ ਫੜਿਆ ਜਾਏਗਾ। ਪਰ ਚੋਰ ਇੱਥੇ ਵੀ ਪੁਲਿਸ ਨੂੰ ਚਕਮਾ ਦੇ ਜਾਂਦਾ ਹੈ, ਕਿਉਂਕਿ ਜੋ ਇਹ ਐਕਟਿਵਾ ਸੀ, ਇਹ ਐਕਟਿਵਾ ਤਾਂ ਚੋਰੀ ਦੀ ਸੀ। ਹੁਣ ਜਦੋਂ ਇਸ ਬਾਰੇ ਕਢਾਇਆ ਜਾਂਦਾ, ਐਕਟਿਵਾ ਦੀ ਸਾਰੀ ਜਾਣਕਾਰੀ ਕਢਵਾਈ ਜਾਂਦੀ ਹੈ, ਤਾਂ ਪਤਾ ਲੱਗਦਾ ਕਿ ਇਹ ਲੁਧਿਆਣੇ ਦੀ ਐਕਟਿਵਾ ਗੀ ਤੇ ਇਹ ਤਕਰੀਬਨ ਤਿੰਨ ਮਹੀਨੇ ਪਹਿਲਾਂ ਚੋਰੀ ਹੋ ਚੁੱਕੀ ਹੈ। ਹੁਣ ਪੁਲਿਸ ਦੇ ਹੱਥ ਫੇਰ ਖਾਲੀ ਸੀ। ਪੁਲਿਸ ਫੇਰ ਜਾਂਚ ਕਰਦੀ ਹੈ, ਹੋਰ ਆਪਣੀਆਂ ਟੈਕਨੀਕਲ ਟੀਮਾਂ ਇਸ ਜਾਂਚ ਦੇ ਵਿੱਚ ਲਗਾਉਂਦੀ ਹੈ, ਤਾਂ ਪੁਲਿਸ ਦੇ ਹੱਥ ਇੱਕ ਕਲੂ ਲੱਗ ਜਾਂਦਾ ਹੈ ਕਿ ਇਹ ਚੋਰ ਕੌਣ ਹੈ। ਪੁਲਿਸ ਨੂੰ ਇਹ ਗੱਲ ਕਲੀਅਰ ਹੋ ਜਾਂਦੀ ਹੈ ਕਿ ਆਖਰ ਜੋ ਇਹ ਚੋਰ ਹੈ ਇਹ ਕਿੱਥੋਂ ਦਾ ਰਹਿਣ ਵਾਲਾ, ਇਸ ਦਾ ਬੈਕਗ੍ਰਾਉਂਡ ਕੀ ਆ, ਜਾਣੀ ਸਾਰੀ ਜੋ ਤਸਵੀਰ ਸੀ ਹੁਣ ਪੁਲਿਸ ਦੇ ਅੱਗੇ ਸਾਫ਼ ਹੋ ਚੁੱਕੀ ਸੀ। ਇਹ ਜੋ ਚੋਰ ਸੀ, ਇਹ ਚੋਰ ਪਰਵਿੰਦਰ ਸਿੰਘ ਸੀ, ਸਨ ਆਫ ਬੂਟਾ ਸਿੰਘ, ਜੋ ਕਿ ਹਰਨਾਮ ਸਿੰਘ ਵਾਲਾ, ਥਾਣਾ ਫੂਲ, ਜ਼ਿਲ੍ਹਾ ਬਠਿੰਡਾ ਦਾ ਨਿਵਾਸੀ ਸੀ, ਜੋ ਹਾਲ ਨਿਵਾਸ ਸ਼ਿਵ ਵਾਟਿਕਾ ਕਲੋਨੀ ਬਰਨਾਲਾ ਦੇ ਵਿੱਚ ਰਹਿ ਰਿਹਾ ਸੀ। ਪਰ ਹੁਣ ਇਹ ਕਿੱਥੇ ਸੀ, ਇਸ ਬਾਰੇ ਕਿਸੇ ਨੂੰ ਜਾਣਕਾਰੀ ਨਹੀਂ ਸੀ। ਇਸ ਦੇ ਘਰ ਤੱਕ ਪੁਲਿਸ ਪਹੁੰਚਦੀ ਹੈ, ਇਸ ਦੇ ਪਿੰਡ ਤੱਕ ਪੁਲਿਸ ਪਹੁੰਚਦੀ ਹੈ, ਇਸ ਬੰਦੇ ਦੇ ਸਹੁਰਿਆਂ ਤੱਕ ਵੀ ਪੁਲਿਸ ਪਹੁੰਚਦੀ ਹੈ, ਪਰ ਉਸ ਦਾ ਕੁਝ ਵੀ ਪਤਾ ਨਹੀਂ ਸੀ ਕਿ ਆਖਰ ਇਹ ਬੰਦਾ ਹੈ ਕਿੱਥੇ। ਹੁਣ ਉੱਨੀ ਦਸੰਬਰ ਨੂੰ ਜੋ ਇਹ ਐਫ ਆਈ ਆਰ ਸੀ ਅਗਿਆਤ ਬੰਦੇ ਦੇ ਵਿਰੁੱਧ ਐਫ ਆਈ ਆਰ ਲਿਖੀ ਗਈ ਸੀ। ਇਸ ਵਿੱਚ ਪਰਮਿੰਦਰ ਸਿੰਘ ਸਨ of ਬੂਟਾ ਸਿੰਘ ਨੂੰ ਨਾਮਜ਼ਦ ਕਰ ਲਿੱਤਾ ਜਾਂਦਾ ਹੈ। ਇਸ ਦਾ ਪਤਾ ਲੱਗਦਾ ਹੈ ਕਿ ਇਹ ਹਰਿਆਣੇ ਦੇ ਵਿੱਚ ਆ, ਸਰਸੇ ਦੇ ਵਿੱਚ ਹੈ। ਪਰ ਪੁਲਿਸ ਹੁਣ ਸੋਚ ਰਹੀ ਸੀ ਕਿ ਸਰਸੇ ਦੇ ਵਿੱਚ ਤਾਂ ਹੈ, ਪਰ ਕਿੱਥੇ ਹੈ, ਇਸ ਬਾਰੇ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ। ਉਸ ਤੋਂ ਬਾਅਦ ਹੁਣ ਇਸ ਚੋਰ ਬਾਰੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਸੀ। ਪੁਲਿਸ ਨੂੰ ਵੀ ਪਤਾ ਨਹੀਂ ਸੀ ਕਿ ਆਖਰ ਹੁਣ ਇਹ ਚੋਰ ਕਿੱਧਰ ਗਿਆ। ਚੋਰ ਨੂੰ ਵੀ ਇਦਾਂ ਲੱਗ ਰਿਹਾ ਸੀ ਕਿ ਸ਼ਾਇਦ ਹੁਣ ਪੁਲਿਸ ਨੇ ਮੈਨੂੰ ਤਲਾਸ਼ ਕਰਨਾ ਬੰਦ ਕਰ ਦਿੱਤਾ, ਤੇ ਜੋ ਲੋਕ ਸੀ ਉਹਨਾਂ ਨੂੰ ਵੀ ਲੱਗ ਰਿਹਾ ਸੀ ਕਿ ਸ਼ਾਇਦ ਹੁਣ ਪੁਲਿਸ ਦੇ ਹੱਥ ਖਾਲੀ ਨੇ, ਹੁਣ ਪੁਲਿਸ ਦੇ ਹੱਥ ਕੁਝ ਵੀ ਨਹੀਂ ਆਵੇਗਾ। ਪਰ ਜੋ ਚੌਂਕੀ ਇੰਚਾਰਜ ਹੰਡਿਆਇਆ ਤਰਸੇਮ ਸਿੰਘ ਸੀ, ਉਹ ਇਸ ਮਾਮਲੇ ਦੇ ਵਿੱਚ ਬੜੇ ਜ਼ਿਆਦਾ ਗੰਭੀਰ ਸੀ ਤੇ ਜੋ ਇਹਨਾਂ ਦੀ ਟੀਮ ਸੀ, ਇਹ ਲਗਾਤਾਰ ਇਸ ਚੋਰ ਉੱਤੇ ਨਿਗਾਹ ਰੱਖ ਰਹੀ ਸੀ ਕਿ ਕਦੇ ਵੀ ਕੋਈ ਥੋੜਾ ਜਿਹਾ ਕਲੂ ਮਿਲੇ ਤਾਂ ਇਹ ਚੋਰ ਨੂੰ ਜਾ ਕੇ ਦੱਬ ਲੈਣ। ਹੁਣ ਸਮਾਂ ਲੰਘਦਾ, ਪਰ ਚੋਰ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲਦੀ। ਇੱਕ ਦਿਨ ਚੋਰ ਬਾਰੇ ਜਾਣਕਾਰੀ ਮਿਲਦੀ ਹੈ ਕਿ ਚੋਰ ਹੈ ਜੋ ਉਹ ਰਾਮਪੁਰਾ ਫੂਲ ਵੱਲ ਇੱਕ ਬਸਤੀ ਦੇ ਵਿੱਚ ਲੁਕਿਆ ਹੋਇਆ। ਹੌਲਦਾਰ ਗੁਰਮੀਤ ਸਿੰਘ ਤੇ ਹੌਲਦਾਰ ਮਨਪ੍ਰੀਤ ਸਿੰਘ ਉਸ ਬਸਤੀ ਦੇ ਚਰਸਤੇ ਤੇ ਜਾ ਕੇ ਖੜਦੇ ਨੇ, ਕਿਉਂਕਿ ਬਸਤੀ ਵੱਡੀ ਸੀ, ਉਸ ਬਸਤੀ ਵਿੱਚੋਂ ਇੱਕ ਬੰਦੇ ਨੂੰ ਲੱਭਣਾ ਇੰਨਾ ਆਸਾਨ ਨਹੀਂ ਸੀ। ਤਾਂ ਉਹ ਚੁਰਾਹੇ ਤੇ ਜਾ ਕੇ ਖੜ ਜਾਂਦੇ ਨੇ ਕਿ ਜੇ ਚੋਰ ਇੱਧਰ ਦੀ ਲੰਘੇਗਾ ਤਾਂ ਉਸ ਨੂੰ ਉਹ ਗ੍ਰਿਫਤਾਰ ਕਰ ਲੈਣਗੇ। ਪਰ ਸਾਰਾ ਦਿਨ ਲੰਘ ਜਾਂਦਾ ਹੈ, ਸ਼ਾਮ ਹੋ ਜਾਂਦੀ ਹੈ, ਰਾਤ ਹੋ ਜਾਂਦੀ ਹੈ, ਪਰ ਚੋਰ ਨਹੀਂ ਨਿਕਲਦਾ। ਹੁਣ ਉਸ ਤੋਂ ਬਾਅਦ ਦੂਸਰਾ ਦਿਨ ਆਉਂਦਾ ਹੈ। ਦੂਸਰੇ ਦਿਨ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਚੋਰ ਇੱਥੋਂ ਹਿੱਲਿਆ। ਜੋ ਗੁਰਮੀਤ ਸਿੰਘ ਹੌਲਦਾਰ ਸੀ ਅਤੇ ਮਨਪ੍ਰੀਤ ਸਿੰਘ ਹੌਲਦਾਰ ਸੀ, ਇਹ ਦੋਨੋਂ ਸਿਵਲ ਵਰਦੀ ਦੇ ਵਿੱਚ ਉਸ ਜਗ੍ਹਾ ਫੇਰ ਪਹੁੰਚਦੇ ਨੇ ਤੇ ਜਦੋਂ ਫਿਰ ਚੋਰ ਉੱਥੋਂ ਨਿਕਲਦਾ ਤਾਂ ਚੋਰ ਦਾ ਪਿੱਛਾ ਕੀਤਾ ਜਾਂਦਾ ਹੈ ਤੇ ਆਖਰ ਚੋਰ ਨੂੰ ਫੜ ਲਿੱਤਾ ਜਾਂਦਾ ਹੈ। ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਚੋਰੀ ਮੰਨ ਜਾਂਦਾ ਕਿ ਹਾਂ, ਮੈਂ ਹੀ ਚੋਰੀ ਕੀਤੀ ਹੈ, ਤੇ ਫਿਰ ਇਸ ਤੋਂ ਜੋ ਸਮਾਨ ਹੁੰਦਾ ਹੈ ਉਹ ਵੀ ਰਿਕਵਰ ਕਰਵਾਇਆ ਜਾਂਦਾ ਹੈ। ਇਸ ਘਟਨਾ ਦੇ ਵਿੱਚ ਹੈਰਾਨੀ ਵਾਲੀ ਗੱਲ ਇਹ ਸੀ ਕਿ ਜੋ ਚਾਰ ਤੋਲੇ ਸੋਨਾ, ਕਿਉਂਕਿ ਇਸ ਚੋਰੀ ਦੇ ਵਿੱਚ ਇਹ ਚੋਰ ਲਗਭਗ ਚਾਰ ਤੋਲੇ ਸੋਨਾ ਲੈ ਗਿਆ ਸੀ ਤੇ ਤਕਰੀਬਨ ਪੰਜਾਹ ਤੋਲੇ ਚਾਂਦੀ ਸੀ, ਅੱਧਾ ਕਿਲੋ ਦੇ ਕਰੀਬ। ਇਹ ਜੋ ਚੋਰ ਹੁੰਦਾ, ਇਹ ਚੋਰ ਤੋਂ ਹੁਣ ਪੁਲਿਸ ਜੋ ਇਹ ਸਮਾਨ ਸੀ, ਗਹਿਣੇ ਸੀ, ਉਹ ਰਿਕਵਰ ਕਰਾਉਂਦੀ ਹੈ ਤਾਂ ਪੁਲਿਸ ਦੇ ਹੱਥ ਜੋ ਚਾਂਦੀ ਸੀ ਉਹ ਲੱਗ ਜਾਂਦੀ ਹੈ। ਇਸ ਵਿੱਚ ਤਿੰਨ ਸੋਨੇ ਦੀਆਂ ਛਾਂਪਾਂ ਸੀ, ਇੱਕ ਹਾਰ ਸੀ, ਦੋ ਕਾਂਟੇ ਸੀ। ਇੱਕ ਛਾਂਪ ਹੱਥ ਲੱਗ ਜਾਂਦੀ ਹੈ ਤੇ ਦੋ ਕੋਕੇ ਸੀ, ਦੋ ਕੋਕੇ ਵੀ ਹੱਥ ਲੱਗ ਜਾਂਦੇ ਨੇ। ਪਰ ਇੱਕ ਛਾਂਪ ਪੁਲਿਸ ਨੂੰ ਨਹੀਂ ਮਿਲਦੀ। ਜੋ ਸੈੱਟ ਸੀ ਜਿਸ ਵਿੱਚ ਹਾਰ, ਕਾਂਟੇ ਅਤੇ ਛਾਂਪ ਸੀ। ਹੁਣ ਪੁਲਿਸ ਚੋਰ ਤੋਂ ਇਹ ਜਾਣਨਾ ਚਾਹੁੰਦੀ ਸੀ ਕਿ ਆਖਰ ਉਹ ਜੋ ਸੋਨਾ ਗਾ ਉਹ ਕਿੱਥੇ ਹੈ। ਤਾਂ ਪੁਲਿਸ ਨੂੰ ਜੋ ਪਤਾ ਲੱਗਦਾ, ਪੁਲਿਸ ਨੂੰ ਇਹ ਚੋਰ ਦੱਸਦਾ, ਤਾਂ ਪੁਲਿਸ ਵੀ ਹੈਰਾਨ ਹੋ ਜਾਂਦੀ ਹੈ। ਪੁਲਿਸ ਨੂੰ ਇਹ ਦੱਸਦਾ ਕਿ ਮੇਰੀ ਭਰਜਾਈ ਹੈ ਇੱਕ, ਜਿਸ ਦਾ ਨਾਮ ਮਨਜਿੰਦਰ ਕੌਰ ਹੈ, ਉਹ ਸਰਸੇ ਦੇ ਕੋਲ ਇੱਕ ਪਿੰਡ ਹੈ, ਉਸ ਦੀ ਰਹਿਣ ਵਾਲੀ ਹੈ, ਕਿਓਲ ਪਿੰਡ, ਕਿਓਲ ਪਿੰਡ ਦੀ ਰਹਿਣ ਵਾਲੀ ਹੈ। ਉਸ ਕੋਲੇ ਜਾਂਦਾ, ਜਾ ਕੇ ਉਸ ਨੂੰ ਕਹਿੰਦਾ ਕਿ ਇਹ ਗਹਿਣੇ ਲੈ ਅਤੇ ਇਹਨਾਂ ਤੇ ਗੋਲਡ ਲੋਨ ਲੈ ਲੈ। ਤਾਂ ਇਸ ਦੀ ਭਰਜਾਈ ਉਹ ਗਹਿਣੇ ਲੈ ਕੇ I I F L finance company ਦੇ ਦਫ਼ਤਰ ਜਾਂਦੀ ਹੈ। ਉੱਥੇ ਜਾ ਕੇ ਕਹਿੰਦੀ ਹੈ ਕਿ ਇਹ ਮੇਰੇ ਗਹਿਣੇ ਨੇ, ਮੈਂ ਗੋਲਡ ਲੋਨ ਲੈਣਾ। ਤੇ ਇਹ ਜੋ ਗੋਲਡ ਸੀ ਇਹ ਤਕਰੀਬਨ ਸਾਢੇ ਤਿੰਨ ਤੋਲਿਆਂ ਦੇ ਕਰੀਬ ਸੀ। ਤਾਂ ਹੁਣ ਇਹ ਜੋ ਔਰਤ ਸੀ ਮਨਜਿੰਦਰ ਕੌਰ, ਇਹ ਇਸ ਫਾਈਨੈਂਸ ਕੰਪਨੀ ਵਾਲਿਆਂ ਤੋਂ ਲੋਨ ਲੈ ਲੈਂਦੀ ਹੈ ਇਹ ਗਹਿਣੇ ਰੱਖ ਕੇ। ਤਕਰੀਬਨ ਦੋ ਲੱਖ ਉਨਾਨਵੇਂ ਹਜ਼ਾਰ ਦਾ ਇਹਨਾਂ ਵੱਲੋਂ ਲੋਨ ਲੈ ਲਿੱਤਾ ਜਾਂਦਾ ਹੈ। ਤਾਂ ਪੁਲਿਸ ਵੀ ਹੈਰਾਨ ਸੀ ਕਿ ਆਖਰ ਇਹ ਚੋਰ ਜੋ ਨੇ ਕਿੱਦਾਂ ਦੇ ਹੱਥ ਕੰਡੇ ਅਪਣਾਉਂਦੇ ਆ, ਕਿਉਂਕਿ ਇਹਨਾਂ ਤੋਂ ਕੋਈ ਸੁਨਿਆਰਾ ਤਾਂ ਸੋਨਾ ਨਹੀਂ ਲੈਂਦਾ, ਨਾ ਹੀ ਚਾਂਦੀ ਲਵੇ, ਪਰ ਇਹਨਾਂ ਨੇ ਜੋ ਢੰਗ ਹੈ ਇਹ ਦੂਸਰਾ ਢੰਗ ਅਪਣਾ ਲਿਆ ਕਿ ਇਸ ਦਾ ਗੋਲਡ ਲੋਨ ਲੈ ਲਈਏ। ਪੁਲਿਸ ਦੇ ਹੱਥ ਬਾਕੀ ਸਭ ਕੁਝ ਲੱਗ ਜਾਂਦਾ, ਪਰ ਜੋ ਇਹਨਾਂ ਨੇ ਇਹ ਸੈੱਟ ਸੀ ਉਹ ਤਾਂ ਬੈਂਕ ਦੇ ਵਿੱਚ ਰੱਖ ਦਿੱਤਾ ਸੀ। ਹੁਣ ਪੁਲਿਸ ਤਕਰੀਬਨ ਅੱਧਾ ਕਿਲੋ ਦੇ ਕਰੀਬ ਚਾਂਦੀ ਹੁੰਦੀ ਹੈ, ਉਹ ਕਵਰ ਹੋ ਜਾਂਦੀ ਹੈ ਤੇ ਛਾਂਪ ਹੋ ਜਾਂਦੀ ਹੈ, ਇੱਕ ਦੋ ਕੋਕੇ ਹੋ ਜਾਂਦਾ, ਇੱਕ ਛਾਂਪ ਰਹਿ ਜਾਂਦੀ ਹੈ ਤੇ ਜੋ ਦੂਸਰਾ ਸਮਾਨ ਸੀ ਜਾਣੀ ਉਹ ਇਹ ਬੈਂਕ ਦੇ ਵਿੱਚ ਰੱਖ ਦਿੰਦੇ ਨੇ। ਪੁਲਿਸ ਦਾ ਕਹਿਣਾ ਕਿ ਉਹ ਵੀ ਜਲਦ ਰਿਕਵਰ ਕਰਵਾ ਲੈਤੀ ਜਾਵੇਗੀ। ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਇਸ ਚੋਰ ਨੂੰ ਪੁਲਿਸ ਵੱਲੋਂ ਫੜਿਆ ਜਾਂਦਾ ਹੈ, ਇਸ ਦੀ ਗ੍ਰਿਫਤਾਰੀ ਪਾਈ ਜਾਂਦੀ ਹੈ। ਉਸ ਤੋਂ ਬਾਅਦ ਇਸ ਦਾ ਰਿਮਾਂਡ ਲਿੱਤਾ ਜਾਂਦਾ ਹੈ, ਇਸ ਦੀ ਸ਼ਨਾਖਤ ਤੇ ਜੋ ਗਹਿਣੇ ਨੇ ਉਹ ਬਰਾਮਦ ਕੀਤੇ ਜਾਂਦੇ ਨੇ। ਤੇ ਪੁਲਿਸ ਵੱਲੋਂ ਜੋ ਐਕਟਿਵਾ ਚੋਰੀ ਹੋਈ ਸੀ ਉਸ ਦੇ ਮਾਲਕ ਨੂੰ ਵੀ ਕਾਲ ਕੀਤੀ ਜਾਂਦੀ ਹੈ ਤੇ ਉਹ ਵੀ ਕਹਿੰਦਾ ਕਿ ਹਾਂ, ਮੇਰੀ ਜੋ ਐਕਟਿਵਾ ਗੀ ਉਹ ਤਕਰੀਬਨ ਚਾਰ ਮਹੀਨੇ ਪਹਿਲਾਂ ਚੋਰੀ ਹੋਈ ਸੀ, ਤੇ ਉਸ ਦੀ ਵੀ ਐਕਟਿਵਾ ਮਿਲ ਜਾਂਦੀ ਹੈ। ਜੋ ਇਹ ਚੋਰ ਹੈ ਬੜਾ ਸ਼ਾਤਰ ਚੋਰ ਹੈ, ਇਸ ਉੱਪਰ ਕਈ ਮੁਕੱਦਮੇ ਦਰਜ ਸਨ। ਇਹ ਉਨੱਤੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਹੀ ਜੇਲ੍ਹ ਦੇ ਵਿੱਚੋਂ ਆਇਆ ਸੀ ਤੇ ਉਸ ਤੋਂ ਬਾਅਦ ਫੇਰ ਇਹਨੇ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਸੀ। ਤੇ ਹੁਣ ਇੱਥੇ ਵੱਡਾ ਸਵਾਲ ਇਹ ਸੀ ਕਿ ਆਖਰ ਚੋਰ ਨੂੰ ਕਿਵੇਂ ਪਤਾ ਲੱਗਿਆ ਕਿ ਇਸ ਘਰ ਦੇ ਵਿੱਚ ਸੋਨਾ ਪਿਆ ਗਾ, ਇਸ ਘਰ ਦੇ ਵਿੱਚ ਚੋਰੀ ਕਰਨ ਕਿਵੇਂ ਆ ਗਿਆ ਚੋਰ? ਕਿਉਂਕਿ ਹਮੇਸ਼ਾ ਹੀ ਇਹ ਲੱਗਦਾ ਹੈ ਕਿ ਕੋਈ ਜਾਣਕਾਰ ਬੰਦਾ ਜਾਣਕਾਰੀ ਦਿੰਦਾ ਜਾਂ ਕੋਈ ਭੇਤੀ ਹੁੰਦਾ, ਕਿਉਂਕਿ ਆਪਾਂ ਅਕਸਰ ਹੀ ਇਹ ਗੱਲ ਕਰਦੇ ਹਾਂ ਕਿ ਭੇਤੀ ਬੰਦੇ ਦਾ ਕੰਮ ਹੈ। ਪਰ ਇਹ ਜੋ ਚੋਰ ਸੀ ਇਹ ਬਾਹਰ ਦਾ ਚੋਰ ਸੀ, ਇਸ ਨੂੰ ਕੋਈ ਭੇਤ ਵੀ ਨਹੀਂ ਸੀ। ਆਖਰ ਫਿਰ ਇਸ ਨੇ ਇਸ ਘਰ ਦੇ ਵਿੱਚ ਚੋਰੀ ਕਿਵੇਂ ਕਰ ਲਈ?
ਤਾਂ ਪਤਾ ਲੱਗਿਆ ਕਿ ਇਹ ਜੋ ਚੋਰ ਹੈ, ਇਹ ਚੋਰ ਘਰ ਦੇ ਬਾਹਰ ਲਮਕਦਾ ਜਿੰਦਾ ਦੇਖਦਾ ਹੈ। ਜਿੱਥੇ ਇਸ ਨੂੰ ਜਿੰਦਾ ਲਮਕਦਾ ਦਿਖਦਾ ਹੈ ਤਾਂ ਇਹ ਘਰ ਦੇ ਵਿੱਚ ਛਾਲ ਮਾਰ ਜਾਂਦਾ ਹੈ, ਗੇਟ ਟੱਪ ਜਾਂਦਾ ਹੈ ਤੇ ਜੋ ਇਸ ਦੇ ਹੱਥ ਲੱਗਦਾ ਹੈ ਉਹ ਇਹ ਲੈ ਜਾਂਦਾ ਹੈ। ਜਾਣੀ ਆਪਾਂ ਹਮੇਸ਼ਾ ਇਹੀ ਸੋਚਦੇ ਹਾਂ ਕਿ ਭੇਤੀ ਦਾ ਕੰਮ ਹੈ, ਭੇਤੀ ਤੋਂ ਬਗੈਰ ਇਦਾਂ ਦੇ ਕੰਮ ਨਹੀਂ ਹੁੰਦੇ, ਪਰ ਇੱਥੇ ਇਹ ਜੋ ਚੋਰ ਸੀ ਇਸ ਨੇ ਕੋਈ ਭੇਤ ਨਹੀਂ ਲੈਤਾ। ਸਿਰਫ ਤੇਰਾਂ ਮਿੰਟਾਂ ਦੇ ਵਿੱਚ ਵਿੱਚ ਇਸ ਘਰ ਦੇ ਵਿੱਚੋਂ ਚੋਰੀ ਕਰਕੇ ਲੈ ਗਿਆ, ਕਿਉਂਕਿ ਘਰ ਦੇ ਬਾਹਰ ਜਿੰਦੇ ਲੱਗੇ ਹੋਏ ਸੀ। ਤੇ ਜਦੋਂ ਇਹ ਚੋਰ ਇੱਥੋਂ ਜਾਂਦਾ ਹੈ, ਉਸ ਤੋਂ ਤਕਰੀਬਨ ਪੰਜ ਸੱਤ ਮਿੰਟਾਂ ਬਾਅਦ ਹੀ ਜੋ ਘਰ ਦੇ ਮਾਲਕ ਹੁੰਦੇ ਨੇ ਉਹ ਘਰ ਦੇ ਵਿੱਚ ਆ ਜਾਂਦੇ ਨੇ। ਜਾਣੀ ਭੇਤ ਵਾਲੀ ਗੱਲ ਨਹੀਂ ਸੀ, ਬਸ ਚੋਰ ਦਾ ਦਾਅ ਲੱਗਿਆ ਤੇ ਚੋਰ ਤਕਰੀਬਨ ਛੇ ਸੱਤ ਲੱਖ ਰੁਪਏ ਦਾ ਸੋਨਾ ਲੈ ਕੇ ਇੱਥੋਂ ਫਰਾਰ ਹੋ ਗਿਆ। ਹੁਣ ਪੁਲਿਸ ਨੇ ਚੋਰ ਨੂੰ ਗ੍ਰਿਫਤਾਰ ਕਰ ਲਿੱਤਾ ਤੇ ਇਸ ਨੂੰ ਜੇਲ੍ਹ ਭੇਜ ਦਿੱਤਾ। ਹੁਣ ਦੇਖਣਾ ਹੋਵੇਗਾ ਕਿ ਅੱਗੇ ਇਸ ਕੇਸ ਦੇ ਵਿੱਚ ਕੀ ਹੁੰਦਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਚੋਰ ਨੇ ਬਿਨਾਂ ਕਿਸੇ ਭੇਦ ਤੋਂ ਸਿਰਫ ਇੱਕ ਵਾਰ ਜਿੰਦਾ ਲਮਕਦਾ ਦੇਖ ਕੇ ਇੱਕ ਘਰ ਦੇ ਵਿੱਚੋਂ ਛੇ ਸੱਤ ਲੱਖ ਰੁਪਏ ਦੇ ਗਹਿਣੇ ਚੋਰੀ ਕਰ ਲਏ। ਤੇ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।